ਲੋ ਜੀ, ਤੁਹਾਨੂੰ ਅੱਜ ਇੱਕ ਲੋਕੇਸ਼ਨ ਦਿਖਾਉਣ ਲੱਗੇ ਹਾਂ। ਲੋਕੇਸ਼ਨ ਹੀ ਦੇਖ ਲਓ, ਤੁਸੀਂ ਦੇਖ ਸਕਦੇ ਹੋ, ਇਹ ਪਤਾ ਨਹੀਂ 12, ਪਤਾ ਨਹੀਂ 18, 20 ਪੁਲੀਆਂ ਜੀ ਬਣੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਤੇ ਇਹ ਫਲੱਡ ਵਾਲਾ ਏਰੀਆ ਸਾਰਾ, ਤੇ ਤੁਸੀਂ ਦੇਖਦੇ ਹੋ ਫਲੱਡ ਜਿਸ ਟਾਈਮ ਆਇਆ ਸੀ ਤੇ ਇੱਥੇ ਸਾਰਾ ਪਾਣੀ ਖੜ੍ਹਾ ਸੀ, ਕਿਵੇਂ ਇੱਕ ਪਹਾੜਾਂ ਵਾਂਗੂ ਬਣਿਆ ਪਿਆ। ਕਿਉਂਕਿ ਇੱਥੋਂ ਪਿੱਛੋਂ ਦੀ ਨਾ ਸਾਰੀ ਮਿੱਟੀ ਧਾਸ ਕੇ ਲਿਆ ਗਿਆ, ਇੱਥੋਂ ਮਿੱਟੀ ਸਾਰੀ ਮਤਲਬ ਕਿ ਆ ਗਈ ਸੀ ਰਿੜ੍ਹ ਕੇ, ਤੇ ਕੁਛ ਇੱਥੋਂ ਪੱਟ ਕੇ ਵਗ ਗਈ ਸੀ। ਤੇ ਉਰੋਂ ਇਹ ਸੜਕ ਤੁਸੀਂ ਦੇਖ ਸਕਦੇ ਹੋ ਇੱਥੋਂ ਕਿੰਨੀ ਉੱਚੀ ਹੈ, ਤੇ ਇਹ ਸੜਕ ਦੇ ਉੱਤੇ ਵੀ ਪਾਣੀ ਆ ਗਿਆ ਸੀ। ਆਹ ਚੀਜ਼ ਨਾ ਬਿਲਕੁਲ ਖਤਮ ਕਰਤੀ ਸੀ। 1 ਸਾਲ ਹੋ ਗਿਆ ਫਲੱਡ ਆਏ ਨੂੰ, ਤੇ ਹੁਣ ਜਾ ਕੇ ਇਹ ਸੜਕ ਤਿਆਰ ਹੋਈ ਹੈ। ਤੇ ਆਪਾਂ ਮੌਕੇ ਤੇ ਖਨੌਰੀ ਸ਼ਹਿਰ ਦੇ ਅੰਦਰ ਖੜ੍ਹੇ ਹਾਂ, ਤੇ ਤੁਸੀਂ ਆਹ ਦੇਖ ਸਕਦੇ ਹੋ, ਆਹ ਸੈਫਲਾ ਕਹਿ ਦਿੰਦੇ ਆ ਜਿਹਨੂੰ, ਤੇ ਆਹ ਸੈਫਲਾਂ ਵਗੈਰਾ ਵੀ ਬੰਦ ਹੋ ਗਈਆਂ ਸੀ, ਜਿਹਦੇ ਕਰਕੇ ਏਰੀਏ 'ਚ ਜ਼ਿਆਦਾ ਪਾਣੀ ਫੈਲ ਗਿਆ ਸੀ, ਕਿਉਂਕਿ ਨੀਵੀਂ ਜ਼ਿਆਦਾ ਹੈ। ਔਰ ਤੁਹਾਨੂੰ ਦੱਸ ਦਿੰਦਾ, ਸੈਫਲਾਂ ਦੇ ਉੱਤੋਂ ਦੀ ਇੱਕ ਘੱਗਰ ਨਹਿਰ ਟੱਪ ਰਹੀ ਹੈ, ਜੋ ਕਿ ਸਮਾਣੇ ਸਾਈਡ ਤੋਂ ਆਉਂਦੀ ਹੈ, ਟੋਹਾਣਾ ਹਰਿਆਣੇ 'ਚ ਜਾਂਦੀ ਹੈ, ਤੇ ਟੋਹਾਣੇ ਜਾ ਕੇ ਉੱਥੋਂ ਸੱਤ ਅੱਠ ਨਹਿਰਾਂ ਟੱਪਦੀਆਂ ਨੇ। ਤੇ ਤੁਸੀਂ ਦੂਰ ਤੋਂ ਦੇਖ ਸਕਦੇ ਹੋ, ਜਿੱਥੇ ਵੀ ਤੁਹਾਡੀ ਨਿਗਾਹ ਜਾਂਦੀ ਹੈ, ਇਹਦੇ ਨਾਲ ਨਾਲ ਸਫੇਦੇ ਹੈ। ਇਹ ਇੱਕ ਵੱਡੀ ਸਾਰੀ ਨਹਿਰ ਹੈ, ਜੋ ਮਤਲਬ ਕਿ ਕੀਰਤਪੁਰ ਸਾਹਿਬ ਸ਼ਾਇਦ, ਹਾਂ, ਕੀਰਤਪੁਰ ਸਾਹਿਬ ਨੰਗਲ ਡੈਮ ਸਾਈਡ ਤੋਂ ਆਉਂਦੀ ਹੈ ਸਮਾਣਾ ਹੋ ਕੇ। ਤੇ ਇਹ ਲੋਕੇਸ਼ਨ ਦੀ ਕਹਿਣ ਦੀ ਗੱਲ ਤੁਹਾਨੂੰ ਅਸਲੀ ਜਿਹੜਾ ਰੀਜ਼ਨ ਹੈ ਇਹ ਦਿਖਾਇਆ ਜਾ ਰਿਹਾ ਵੀ ਜਿਹੜਾ ਫਲੱਡ ਆਇਆ ਸੀ ਨਾ ਪਿੱਛੇ ਜੁਲਾਈ 'ਚ ਆਇਆ ਸੀ, ਤੇ ਹੁਣ ਮਈ ਚੱਲ ਰਹੀ ਹੈ, ਮਤਲਬ ਜੁਲਾਈ ਆ ਗਈ, 1 ਸਾਲ ਹੋ ਗਿਆ। 1 ਸਾਲ ਬਾਅਦ ਇੱਕ 'ਚ ਇਹ ਸੜਕ ਦਾ ਨਿਰਮਾਣ ਹੋਇਆ, ਫਿਰ ਵੀ ਚੰਗੀ ਤਰ੍ਹਾਂ ਨਹੀਂ ਹੋਇਆ ਹਾਲੇ ਤੱਕ। ਤੇ ਫਲੱਡ ਦਾ ਪਾਣੀ ਨਾ ਇਸ ਤੋਂ ਉੱਪਰ, ਇਹ ਸੜਕ ਉਹ ਪਰਲੀ ਸਾਈਡ ਦੇਖ ਸਕਦੇ ਹੋ, ਉੱਥੋਂ ਮਤਲਬ ਇੱਕ ਵੀਡੀਓ ਵਾਇਰਲ ਹੋਈ ਸੀ ਵੀ ਦਿਖਾਇਆ ਗਿਆ ਸੀ ਇਹ ਸੜਕ ਦੇ ਉੱਪਰ ਦੀ ਪਾਣੀ ਚੱਲ ਰਿਹਾ। ਤੇ ਤੁਸੀਂ ਦੇਖ ਸਕਦੇ ਹੋ ਇਹਦੀ ਨੀਚੇ ਦੀ ਲੋਕੇਸ਼ਨ ਦੇਖ ਲਓ, ਇਹ ਹਾਲੇ ਤੱਕ ਉਹੀ ਫਲੱਡ ਫਲੂਡ ਵਾਲਾ ਪਾਣੀ ਹੈ ਜਿਹੜਾ ਸਾਰਾ ਖੜ੍ਹਾ ਹੈ। ਕਿਵੇਂ ਨਾ ਇਹਦੇ ਪੁਲ ਦੇ ਨੀਚੇ ਵਾਲੀ ਆ ਸਾਰੇ ਨੰਗੀ ਕਰਤੀਆਂ ਵੀ ਫਲੱਡ ਦੇ ਪਾਣੀ ਨੇ ਘਸੀੜ ਕੇ, ਤੇ ਹਾਲੇ ਤੱਕ ਪਾਣੀ ਖੜ੍ਹਾ ਵੀ ਪੁਲ ਵੀ ਨਾ ਜਦੋਂ ਉੱਪਰ ਦੀ ਗੱਡੀ ਵਗੈਰਾ ਇਦਾਂ ਦਾ ਵਹੀਕਲ ਟੱਪਦਾ ਤਾਂ ਕੰਬਦਾ ਬਹੁਤ ਜ਼ਿਆਦਾ ਹੈ ਪੁਲ, ਕਿਉਂਕਿ ਇਹਦੀ ਨੀਚੇ ਵਾਲੀ ਤਹਿਸ ਹੈ ਨਾ ਥੋੜ੍ਹੀ ਜਿਹੀ ਕਮਜ਼ੋਰ ਹੋ ਗਈ ਪਾਣੀ ਕਰਕੇ। ਤੁਸੀਂ ਇਹ ਦੇਖੋ, ਇਹ ਪੈਪਾਂ ਵਗੈਰਾ ਪਾ ਰੱਖੀਆਂ ਸੀ ਤੇ ਪੈਪਾਂ ਦਾ ਕੀ ਹਾਲ ਹੈ, ਇੱਥੋਂ ਨੀਚੋਂ ਦੀ ਸਾਰੀ ਹੀ ਮਿੱਟੀ ਧਾਸ ਕੇ ਲੈ ਗਿਆ ਸੀ। ਆਪਾਂ ਮੌਕੇ ਤੇ ਖਨੌਰੀ ਸ਼ਹਿਰ 'ਚ ਖੜ੍ਹੇ ਹਾਂ ਤੇ ਮਤਲਬ ਫਲੱਡ ਦੀ ਮਾਰ ਕਰਕੇ ਕਿਸਾਨਾਂ ਨੇ ਫਸਲਾਂ ਵੀ ਲਾ ਲਈਆਂ, ਉਹ ਵੀ ਕਰ ਲਈਆਂ, ਪਰ ਇਸ ਏਰੀਏ 'ਚ ਜਿਹੜਾ ਜਿੰਨਾ ਜ਼ਿਆਦਾ ਨੁਕਸਾਨ ਹੋਇਆ ਸੀ ਨਾ, ਕਿਸੇ ਏਰੀਏ 'ਚ ਨਹੀਂ ਹੋਇਆ।